ਸਾਰੇ ਹੀ ਕਬੂਤਰਬਾਜ਼ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। Hoshiarpur Kabuter Baazi channel ਵਿੱਚ ਸਾਰੇ ਭਰਾਵਾਂ ਦਾ ਸਵਾਗਤ ਹੈ ਵੀਰੇ, welcome ਹੈ ਜੀ। ਸੋ ਭਰਾਵੋ, ਅੱਜ ਸ਼ੌਂਕ ਕਰਵਾਵਾਂਗੇ ਤੇ ਨਾਲੇ ਕਬੂਤਰਾਂ ਦੇ ਸੁੱਕਣ ਦਾ ਕਾਰਨ ਦੱਸਾਂਗੇ। ਆਹ ਦਿਨਾਂ ਵਿੱਚ ਕਬੂਤਰ ਕੁਛ ਭਰਾਵਾਂ ਦੇ ਸੁੱਕਦੇ ਪਏ ਆ, ਕਿਉਂ ਸੁੱਕਦੇ ਪਏ ਆ? ਤੇ ਸਭ ਤੋਂ ਪਹਿਲਾਂ ਮੈਂ ਕਬੂਤਰਾਂ ਦੇ ਉੱਪਰ ਚਾਨਣਾ ਪਾ ਦੇਣਾ ਚਾਹੁੰਦਾ ਆ। ਜੋ ਆਹ ਵਾਲਾ ਨਰ ਫਿਰਦਾ ਪਿਆ ਆ, ਇਹ ਆਪਾਂ ਨੂੰ ਜਲੰਧਰ ਤੋਂ ਆਪਣੇ ਰਿੰਕੂ ਭਾਜੀ ਨੇ ਗਿਫਟ ਕੀਤਾ ਸੀ ਕਬੂਤਰ। ਜੇ ਆਪਾਂ ਗੱਲ ਕਰੀਏ, ਕਬੂਤਰ ਆਪਣੇ ਕੋਲ ਕਾਫੀ ਆ, ਪਰ ਜਿਹੜੇ ਭਰਾਵਾਂ ਨੇ ਆਪਾਂ ਨੂੰ ਪਿਆਰ ਨਾਲ ਚੀਜ਼ ਦਿੱਤੀ, ਆਪਾਂ ਨੇ ਹੱਸ ਕੇ ਉਹਨਾਂ ਕੋਲ ਲਈ ਆ। ਤੇ ਆਹ ਜਿਹੜੀ ਮਾਦੀ ਉੱਪਰ ਚੜ੍ਹ ਗਈ, ਇਹ ਕਬੂਤਰ ਦੇ ਨਾਲ ਲੱਗੀ ਹੋਈ ਆ। ਠੀਕ ਹੈ ਜੀ। ਆਹ ਜੋੜਾ ਆ, ਨੀਲੀਆਂ ਛਾਤੀਆਂ ਕੀਤੀਆਂ। ਆਹ ਜਿਹੜੀ ਮਾਦੀ ਬੈਠੀ ਹੋਈ ਆ, ਇਹ ਆਪਾਂ ਨੂੰ ਸੰਜੂ ਭਾਜੀ ਉਹਨਾਂ ਨੇ ਜਲੰਧਰ ਤੋਂ, ਇਹ ਵੀ ਭਰਾ ਜਲੰਧਰ ਤੋਂ ਨੇ, ਦੋ ਭਰਾ ਨੇ ਆਪਣੇ, ਤੇ ਇਹ ਉਹਨਾਂ ਨੇ ਆਪਾਂ ਨੂੰ ਗਿਫਟ ਕੀਤੀ ਹੈ। ਤੇ ਇਹ ਵੀ ਭਰਾਵਾਂ ਨੇ ਪਿਆਰ ਨਾਲ ਦਿੱਤੀ ਤੇ ਆਪਾਂ ਨੇ ਕਬੂਤਰੀ ਲਈ ਉਹਨਾਂ ਕੋਲੋਂ। ਤੇ ਨਾਲ ਜੋ ਨਰ ਬੈਠਾ, ਇਹ ਵੀ ਆਪਣਾ ਨੀਲੇ ਸਿਰ ਵਾਲੇ ਆਪਾਂ ਕਬੂਤਰ ਕਹਿ ਦਿੰਨੇ ਆ, ਆਪਣੇ ਪੁਰਾਣੇ ਕਬੂਤਰ ਨੀਲੇ ਸਿਰ ਵਾਲੇ, ਘਰ ਦੀ ਬਰੀਡ। ਤੇ ਸਿਰਾਂ ਤੇ ਨੀਲਾ ਰੰਗ ਲਾਇਆ ਸੀ, ਉੱਥੋਂ ਆਪਣੇ ਮੂੰਹ ਦੇ ਉੱਪਰ ਚੜ੍ਹ ਗਿਆ ਨੀਲੇ ਸਿਰ ਵਾਲੇ। ਤੇ ਅਜਾ ਨਰ ਬੈਠਾ ਨੀਲੀ ਝਾਂਜਰ ਵਾਲਾ, ਇਹ ਨੀਲੇ ਸਿਰ ਵਾਲਿਆਂ ਚੋਂ ਕਬੂਤਰ ਆਪਣਾ, ਆਪਾਂ ਇਹਦੇ ਨਾਲ ਲਗਾਇਆ ਹੋਇਆ ਆ। ਤੇ ਆਹ ਕਬੂਤਰੀ ਵੀ ਨੀਲੇ ਸਿਰ ਵਾਲੀ ਆ। ਫਿਲਹਾਲ ਇੱਥੇ ਆਪਣੀ ਛਾਤੀ ਨੀਲੀ ਕੀਤੀ ਆ, ਉਹ ਇਸ ਕਰਕੇ ਕਿਉਂਕਿ ਫਿਰ ਨਾ ਜ਼ਿਆਦਾ ਸੀ ਕਾਲੀਆਂ ਅੱਖਾਂ ਦੇ ਪਤਾ ਨਹੀਂ ਸੀ ਲੱਗਦਾ, ਤੇ ਉਹਦੇ ਕਰਕੇ ਆਪਾਂ ਨੇ ਫਿਰ ਇਹਦੀ ਛਾਤੀ ਨੀਲੀ ਕੀਤੀ। ਵੈਸੇ ਇਹ ਵੀ ਨੀਲੇ ਸਿਰ ਵਾਲਿਆਂ ਵਿੱਚੋਂ ਆ। ਠੀਕ ਆ ਭਰਾਵੋ। ਤੇ ਇਹਨਾਂ ਦਾ ਨੀਲੇ ਸਿਰ ਵਾਲਿਆਂ ਦਾ ਬਾਪ ਦੇ ਵੀ ਮੈਂ ਦਰਸ਼ਨ ਕਰਵਾ ਦਿੰਦਾ ਆ ਤੁਹਾਨੂੰ। ਵੱਡਾ ਕਬੂਤਰ ਆਪਣਾ, ਆਹ ਦੇਖੋ, ਆਹ ਕਬੂਤਰ ਆਪਣਾ ਨੀਲੇ ਸਿਰ ਵਾਲਾ। ਕਰੋ ਸ਼ੌਂਕ ਮੇਰੇ ਵੀਰ ਭਰਾ। ਆਪਾਂ ਹੁਣ ਦੀ ਤੇ ਗੱਲ ਨਹੀਂ ਕਰਦੇ, ਪਹਿਲੇ ਸਮੇਂ ਦੀ ਕਰਦੇ ਆ। ਇਸ ਕਬੂਤਰ ਦੇ ਪਿੱਛੇ ਪੰਚਾਇਤਾਂ ਵੀ ਕਾਫੀ ਹੋ ਚੁੱਕੀਆਂ ਆ ਇਸ ਕਬੂਤਰ ਮਗਰ। ਇਹ ਕਿਸੇ ਬਜ਼ੁਰਗ ਨੇ ਦਿੱਤਾ ਸੀ ਆਪਾਂ ਨੂੰ, ਤੇ ਕਾਫੀ ਲੰਮੀ ਇਹਦੀ ਸਟੋਰੀ ਆ। ਤੇ ਉਹ ਬਜ਼ੁਰਗ ਦੇ ਵਿਰੁੱਧ ਕਾਫੀ ਪੰਚਾਇਤਾਂ ਹੋਈਆਂ ਸੀ, ਕਿਉਂਕਿ ਉਹਨਾਂ ਨੇ ਕਿਸੇ ਦਾ ਇਹ ਵਾਲਾ ਕਬੂਤਰ ਫੜਿਆ ਸੀਗਾ। ਤੇ ਉਹ ਬੰਦਿਆਂ ਨੇ ਕਾਫੀ ਵਾਰੀ ਪੰਚਾਇਤ ਬਿਠਾਈ ਕਬੂਤਰ ਲੈਣ ਵਾਸਤੇ, ਪਰ ਉਹ ਬਜ਼ੁਰਗਾਂ ਨੇ ਇਹ ਕਬੂਤਰ ਦਿੱਤਾ ਨਹੀਂ ਸੀਗਾ। ਤੇ ਉਸ ਤੋਂ ਬਾਅਦ ਆਪਣੇ ਤੋਂ ਕਿਸੇ ਵਜ੍ਹਾ ਕਾਰਨ ਇਹ ਵਾਲਾ ਕਬੂਤਰ ਆ ਗਿਆ ਸੀ, ਉਹਨਾਂ ਕੋਲੋਂ ਹੀ ਆਇਆ ਸੀ, ਉਹਨਾਂ ਨੇ ਆਪ ਦਿੱਤਾ ਸੀਗਾ। ਉਹ ਗੱਲਬਾਤ ਲੰਬੀ ਆ, ਆਪਾਂ ਇੰਨੀ ਡੂੰਘਾਈ ਤੱਕ ਨਹੀਂ ਜਾਂਦੇ। ਫਿਲਹਾਲ ਤੁਸੀਂ ਸ਼ੌਂਕ ਕਰੋ ਮੇਰੇ ਵੀਰ ਭਰਾ। ਤੇ ਨੀਲੇ ਸਿਰ ਵਾਲੀ ਹੀ ਕਬੂਤਰੀ ਲੱਗੀ ਆ ਜੀ ਕਬੂਤਰ ਦੇ ਨਾਲ। ਤੇ ਆਹ ਆਪਣਾ ਗਾਲੜ ਕਬੂਤਰ ਆ ਜੀ, ਤੇ ਆਹ ਆਪਣੇ ਘਰ ਦੀ ਪੱਠੀ ਲਾਈ ਇਹਦੇ ਨਾਲ ਆਪਾਂ।
ਹੁਣ ਗੱਲ ਕਰਦੇ ਹਾਂ ਆਪਾਂ ਕਬੂਤਰ ਸੁੱਕਣ ਦਾ ਕੀ ਕਾਰਨ ਆ। ਚਲੋ ਪੁਰਾਣੇ ਖਿਡਾਰੀਆਂ ਨੂੰ ਤੇ ਇਹਨਾਂ ਗੱਲਾਂ ਬਾਤਾਂ ਬਾਰੇ ਪਤਾ ਹੋਊਗਾ, ਪਰ ਜਿਹੜੇ ਆਪਣੇ ਕੁਛ ਨਵੇਂ ਵੀਰ ਭਰਾ ਨੇ, ਉਹ ਜਿਵੇਂ ਹੀ ਮੌਸਮ ਥੋੜ੍ਹਾ ਜਿਹਾ ਮੱਚਦਾ ਆ ਤੇ ਉਹ ਵੀ ਮੱਚ ਜਾਂਦੇ ਆ। ਕਹਿਣ ਦਾ ਭਾਵ ਕਿ ਉਹਨਾਂ ਨੂੰ ਵੀ ਇੱਕ ਲੋਰ ਜਿਹੀ ਉੱਠਦੀ ਆ ਕਿ ਆਪਾਂ ਜਲਦੀ ਤੋਂ ਜਲਦੀ ਕਬੂਤਰ ਸੁੱਕਣੇ ਪਾ ਕੇ ਤੇ ਉਡਾਉਣੇ ਸ਼ੁਰੂ ਕਰੀਏ। ਜਦੋਂ ਕਬੂਤਰਾਂ ਨੂੰ ਸੁੱਕਣੇ ਪਾ ਦਿੰਦੇ ਆ ਤੇ ਕਬੂਤਰ ਸੁੱਕ ਹੀ ਜਾਂਦੇ ਆ। ਵੀਰ ਭਰਾਵੋ, ਜਿਹੜੀ ਤੁਸੀਂ ਕਬੂਤਰਾਂ ਨੂੰ ਧੁੱਪ ਲਵਾਉਂਦੇ ਆ, ਜਿਵੇਂ ਕੁਛ ਵੀਰ ਭਰਾ ਕੀ ਕਰਦੇ ਆ, ਕਬੂਤਰਾਂ ਨੂੰ ਸਵੇਰੇ ਅੱਠ ਨੌ ਵਜੇ ਪਿੰਜਰਿਆਂ ਵਿੱਚ ਪਾ ਦਿੰਦੇ ਆ, ਛਤਰੀ ਉੱਪਰ ਟੰਗ ਦਿੰਦੇ ਆ ਤੇ ਸੱਤ ਸੱਤ ਅੱਠ ਅੱਠ ਘੰਟੇ ਕਬੂਤਰਾਂ ਨੂੰ ਥੱਲੇ ਨਹੀਂ ਉਤਾਰਦੇ। ਉਹਦੇ ਨਾਲ ਕਬੂਤਰ ਜਿਹੜੇ ਆ ਸੁੱਕਣੇ ਸ਼ੁਰੂ ਹੋ ਜਾਂਦੇ ਆ। ਉਹਨਾਂ ਭਰਾਵਾਂ ਨੂੰ ਜਿੰਨੀ ਕੁ ਆਪਣੇ ਕੋਲ ਨੌਲੇਜ ਹੈਗੀ ਆ, ਦੱਸ ਦੇਣਾ ਚਾਹੁੰਦੇ ਆ ਕਿ ਭਰਾਵੋ, ਜਿਹੜੇ ਕਬੂਤਰਾਂ ਨੂੰ ਧੁੱਪ ਲਵਾਉਣੀ ਹੁੰਦੀ, ਨਵੇਂ ਨਵਿਆਂ ਨੂੰ ਮੱਠੀ ਧੁੱਪ ਲਵਾਉਣੀ ਹੁੰਦੀ ਆ, ਕਿਉਂਕਿ ਸਿਆਲ ਦੀ ਉਹਨਾਂ ਨੇ ਧੁੱਪ ਨਹੀਂ ਸੇਕੀ ਹੁੰਦੀ। ਇੱਕ ਚੀਜ਼ ਮੇਰੇ ਵੀਰ ਭਰਾ ਖਿਆਲ ਦੇ ਵਿੱਚ ਜ਼ਰੂਰ ਰੱਖਿਓ ਕਿ ਕੋਈ ਵੀ ਕੰਮ ਕਰਨਾ ਉਹਨੂੰ ਸਟੈਪ ਬਾਏ ਸਟੈਪ ਕਰੋ, ਸਹਿਜੇ ਸਹਿਜੇ ਕਰੋ, ਇੱਕਦਮ ਕਾਹਲੀ ਨਾ ਕਰੋ, ਉਹਦੇ ਨਾਲ ਤੁਹਾਡਾ ਨੁਕਸਾਨ ਹੋਊਗਾ। ਤੁਸੀਂ ਕੀ ਕਰਨਾ ਆ, ਕਬੂਤਰਾਂ ਨੂੰ ਸਵੇਰੇ ਮੱਠੀ ਧੁੱਪ ਦੋ ਘੰਟੇ ਦੀ ਲਵਾਉਣੀ ਆ, ਅੱਠ ਤੋਂ ਦਸ ਦੀ ਲਵਾ ਲਵੋ, ਦਸ ਤੋਂ ਆਪਣੇ ਨੌ ਤੋਂ ਗਿਆਰਾਂ ਦੀ ਲਵਾ ਲਵੋ, ਠੀਕ ਆ। ਉਹ ਵੀ ਕਿਸ ਤਰੀਕੇ ਨਾਲ ਲਵਾਉਣੀ, ਪਹਿਲੇ ਦਿਨ ਤੁਸੀਂ ਅੱਧਾ ਘੰਟਾ ਲਵਾਉਣੀ ਆ, ਦੂਜੇ ਦਿਨ ਵੀ ਅੱਧਾ ਘੰਟਾ ਲਵਾਉਣੀ ਆ, ਫਿਰ ਤੁਸੀਂ ਇੱਕ ਘੰਟੇ ਦੀ ਕਰ ਲੈਣੀ ਦੋ ਦਿਨ, ਦੋ ਦਿਨਾਂ ਤੋਂ ਬਾਅਦ ਤੁਸੀਂ ਡੇਢ ਘੰਟੇ ਦੀ ਕਰ ਸਕਦੇ ਆ, ਫਿਰ ਦੋ ਦਿਨਾਂ ਤੋਂ ਬਾਅਦ ਤੁਸੀਂ ਦੋ ਘੰਟੇ ਦੀ ਕਰ ਸਕਦੇ ਆ ਟੋਟਲ, ਠੀਕ ਆ, ਡੇਢ ਦੋ ਘੰਟੇ। ਹੋ ਸਕਦਾ ਮੇਰੇ ਕੋਲ ਵਿੱਚ ਥੋੜ੍ਹੀ ਬਹੁਤੀ ਗਲਤੀ ਲੱਗ ਗਈ ਹੋਵੇ ਤੇ ਪਰ ਮੇਰੇ ਵੀਰ ਭਰਾ ਇਹ ਚੀਜ਼ ਨੂੰ ਸਮਝ ਲੈਣ ਕਿ ਸਟੈਪ ਬਾਏ ਸਟੈਪ ਆਪਾਂ ਨੇ ਦੋ ਘੰਟੇ ਸਵੇਰੇ ਲਵਾਉਣੀ, ਕਹਿਣ ਦਾ ਭਾਵ ਧੁੱਪ, ਤੇ ਦੋ ਘੰਟੇ ਹੀ ਧੁੱਪ ਜਿਹੜੀ ਤੁਸੀਂ ਆ ਉਹ ਸ਼ਾਮ ਨੂੰ ਲਵਾ ਸਕਦੇ ਆ। ਸ਼ਾਮ ਨੂੰ ਨਾ ਵੀ ਲੱਗੇ ਕੋਈ ਵੱਡੀ ਗੱਲ ਨਹੀਂ ਗੀ, ਪਰ ਜਿਹੜੇ ਭਰਾਵਾਂ ਕੋਲ ਟਾਈਮ ਹੋਵੇ ਉਹ ਲਵਾ ਲੈਣ, ਠੀਕ ਆ ਜੀ। ਇਹਦੇ ਨਾਲ ਤੁਹਾਡੇ ਕਬੂਤਰ ਸੁੱਕਣਗੇ ਨਹੀਂ ਤੇ ਅੱਗੇ ਵੀ ਤੁਸੀਂ ਜਾ ਕੇ ਫਿਰ ਥੋੜ੍ਹਾ ਟਾਈਮ ਟੇਬਲ ਹੋਰ ਵਧਾ ਸਕਦੇ ਹੋ ਧੁੱਪ ਦਾ, ਤਿੰਨ ਘੰਟੇ ਵੀ ਕਰ ਸਕਦੇ ਹੋ, ਚਾਰ ਘੰਟੇ ਵੀ ਕਰ ਸਕਦੇ ਹੋ, ਠੀਕ ਆ, ਹੌਲੀ ਹੌਲੀ ਕਰਕੇ। ਤੇ ਜੇਕਰ ਤੁਸੀਂ ਇੱਕਦਮ ਧੁੱਪ ਲਵਾਉਂਦੇ ਹੋ ਤਾਂ ਕਬੂਤਰ ਜਿਹੜੇ ਆ ਸੁੱਕਣੇ ਸ਼ੁਰੂ ਹੋ ਜਾਂਦੇ ਆ, ਠੀਕ ਆ ਭਰਾਵੋ। ਤੇ ਹੁਣ ਆਪਾਂ ਆ ਜਾਂਦੇ ਆ ਸੁੱਕੇ ਕਬੂਤਰਾਂ ਦੇ ਇਲਾਜ ਤੇ ਆ ਜਾਂਦੇ ਆ। ਆਪਣੇ ਪਾਕਿਸਤਾਨ ਤੋਂ ਵੀ ਕੁਛ ਵੀਡੀਓ ਦੇਖੀਆਂ ਮੈਂ ਵਧੀਆ, ਉਹ ਭਰਾਵਾਂ ਨੇ ਵੀ ਦੱਸਿਆ ਕਿ ਚਲੋ ਉਹਨਾਂ ਦਾ ਮੈਂ ਅੱਗੇ ਵੀ ਤੁਹਾਨੂੰ ਦੱਸ ਦਿੰਦਾ ਆ, ਆਪਾਂ ਵੀ ਇਹ ਚੀਜ਼ ਨੂੰ ਅਜ਼ਮਾਉਂਦੇ ਆਉਂਦੇ ਆ ਤੇ ਉਹ ਵੀ ਦੱਸਦੇ ਆ। ਸ਼ਾਇਦ ਅੱਜ ਵੀ ਮੈਂ ਵੀਡੀਓ ਦੇਖੀ, ਉਹਦੇ ਵਿੱਚ ਵੀ ਉਹਨਾਂ ਨੇ ਦੱਸਿਆ ਤੇ ਚਲੋ ਉਹਨਾਂ ਤੋਂ ਆਪਾਂ ਨੂੰ ਵੀ ਲੱਗਾ ਕਿ ਉਹਨਾਂ ਦੀ ਚੀਜ਼ ਹੀ ਆਪਾਂ ਸ਼ੇਅਰ ਕਰ ਦੇਣ ਲੱਗੇ ਹਾਂ। ਚਲੋ ਆਪਾਂ ਜੋ ਕਰਦੇ ਸੀ ਕਰਦੇ ਸੀਗੇ, ਆਪਾਂ ਇਹ ਨਹੀਂ ਕਹਿੰਦੇ ਖੁਦ ਪਾਉਣ ਲੱਗੇ ਹਾਂ, ਉਹਨਾਂ ਦਾ ਦੱਸਿਆ ਹੀ ਅੱਗੇ ਦੱਸ ਦੱਸਣ ਲੱਗੇ ਹਾਂ ਤੁਹਾਨੂੰ ਭਰਾਵੋ।
ਅਜਵਾਇਨ ਲੈ ਲੈਣੀ ਦਸ ਗ੍ਰਾਮ, ਦਸ ਗ੍ਰਾਮ ਹੀ ਤੁਸੀਂ ਸੌਂਫ ਲੈ ਲੈਣੀ ਆ ਤੇ ਦਸ ਗ੍ਰਾਮ ਹੀ ਤੁਸੀਂ ਕਾਲੀਆਂ ਮਿਰਚਾਂ ਲੈ ਲੈਣੀਆਂ। ਇਹਨਾਂ ਦਾ ਪਾਊਡਰ ਕੁੱਟ ਕੇ ਤੇ ਉਹ ਤੁਸੀਂ ਇੱਕ ਟੱਲੀ ਦੇ ਵਿੱਚ, ਲੀਰ ਦੇ ਵਿੱਚ, ਕੱਪੜੇ ਵਿੱਚ ਉਹਨੂੰ ਗੱਠ ਦੇ ਲੈਣੀ ਆ। ਗੱਠ ਦੇ ਕੇ ਆਪਾਂ ਤਾਂ ਚਲੋ ਰਾਤ ਨੂੰ ਭਿਉ ਭਿਉ ਪਾਣੀ ਭੇਈਦਾ ਆ, ਤੇ ਉਹਨਾਂ ਨੇ ਦੱਸਿਆ ਆ ਕਿ ਜਦੋਂ ਤੁਸੀਂ ਦਾਣਾ ਪਾਉਣਾ ਕਬੂਤਰਾਂ ਨੂੰ, ਮੰਨ ਲਓ ਉਸ ਉਸ ਟਾਈਮ ਤੁਸੀਂ ਉਹਨੂੰ ਭਿਓ ਕੇ ਰੱਖ ਸਕਦੇ ਹੋ। ਤੇ ਉਹਨੂੰ ਤੁਸੀਂ ਭਰਾਵੋ ਜਦੋਂ ਪਾਣੀ ਇੱਕ ਗਲਾਸ ਵਿੱਚ ਭਿਓ ਕੇ ਰੱਖ ਲੈਣਾ ਆ ਗੱਠ ਨੂੰ, ਤੇ ਉਹ ਤੁਸੀਂ ਅਗਲੇ ਦਿਨ ਉਹ ਵਾਲਾ ਗਲਾਸ ਵਾਲਾ ਜਿਹੜਾ ਪਾਣੀ ਆ ਕਬੂਤਰਾਂ ਦਾਣੇ ਪਾਉਣ ਤੋਂ ਬਾਅਦ ਉਹਨਾਂ ਦੇ ਕੂੰਡਿਆਂ ਦੇ ਵਿੱਚ ਪਾ ਦੇਣਾ ਉਹ ਵਾਲਾ ਪਾਣੀ, ਤੇ ਉਹਦੇ ਨਾਲ ਕਬੂਤਰ ਜਿਹੜੇ ਹਾਜ਼ਮੇ ਆ ਉਹ ਬਿਲਕੁਲ ਸੈੱਟ ਰਹਿੰਦੇ ਆ। ਗੱਲ ਸਹੀ ਵੀ ਆ, ਕਿਉਂਕਿ ਉਹਨਾਂ ਨੇ ਜਿਵੇਂ ਦੱਸਿਆ ਆ ਕਿ ਮੌਸਮ ਜਿਹੜਾ ਉਤਾਰ ਚੜਾਵ ਕਰਦਾ ਰਹਿੰਦਾ ਆ, ਕਦੀ ਧੁੱਪ ਲੱਗ ਗਈ, ਕਦੀ ਬੱਦਲ ਹੋ ਗਿਆ। ਦੇਖਿਆ ਪਿਛਲੇ ਦਿਨਾਂ ਵਿੱਚ ਗੜੇ ਵੀ ਪਏ ਆ, ਤੇ ਉਹਦੇ ਨਾਲ ਕੀ ਜਿਹੜਾ ਨਾ ਜ਼ਿਆਦਾ ਨੁਕਸਾਨ ਹੋ ਜਾਂਦਾ, ਕਬੂਤਰਾਂ ਦੇ ਲੀਵਰ ਦੇ ਉੱਪਰ ਇਫੈਕਟ ਪੈ ਜਾਂਦਾ ਆ। ਤੇ ਆਪਾਂ ਨੇ ਕਬੂਤਰ ਦੇ ਲੀਵਰ ਜਿਹੜੇ ਆ ਉਹ ਤਕੜੇ ਰੱਖਣੇ ਆ। ਤੇ ਇਹ ਜਿਹੜਾ ਗੱਠ ਜਿਹੜੀ ਤੁਸੀਂ ਬੰਨੀ ਆ, ਇਹ ਤਿੰਨ ਦਿਨ ਤੱਕ ਚੱਲ ਸਕਦੀ ਆ। ਠੀਕ ਆ ਜੀ, ਤਿੰਨ ਦਿਨ ਤੱਕ ਇਹ ਗੱਠ ਚੱਲ ਸਕਦੀ ਆ ਕਿ ਪਹਿਲੇ ਦਿਨ ਤੁਸੀਂ ਗਲਾਸ ਵਾਲਾ ਪਾਣੀ ਪਾ ਲਿਆ, ਦੂਸਰੇ ਦਿਨ ਤੁਸੀਂ ਪਾਣੀ ਉਹ ਵਾਲਾ ਫੇਰ ਪਾ ਸਕਦੇ ਆ, ਗਲਾਸ 'ਚ ਫੇਰ ਪਾਣੀ ਪਾ ਕੇ ਰੱਖ ਲੈਣਾ ਹੈ ਤੇ ਉਹ ਗੱਠ ਉਸੇ ਤਰ੍ਹਾਂ ਵਿੱਚ ਪਾ ਦੇਣੀ ਆ। ਤੀਸਰੇ ਦਿਨ ਫਿਰ ਗੱਠ ਵਿੱਚ ਪਾ ਕੇ ਪਾਣੀ ਪਾ ਲੈਣਾ ਆ। ਇਸ ਤਰੀਕੇ ਨਾਲ ਤੁਸੀਂ ਉਹ ਗੱਠ ਨੂੰ, ਕਹਿਣ ਦਾ ਭਾਵ ਆ ਕਿ ਤਿੰਨ ਦਿਨ ਯੂਜ਼ ਕਰ ਸਕਦੇ ਆ। ਠੀਕ ਹੈ ਭਰਾਵੋ, ਉਹਦੇ ਨਾਲ ਕਬੂਤਰਾਂ ਦੇ ਲੀਵਰ ਵਾਕਿਆ ਹੀ ਠੀਕ ਰਹਿੰਦੇ ਆ, ਤੁਹਾਡੇ ਕਬੂਤਰ ਜਿਹਨਾਂ ਦੇ ਪਰ ਪੱਟੇ ਹੋਏ ਆ। ਠੀਕ ਆ, ਇੱਕ ਜਿਹੜੀਆਂ ਕਾਲੀਆਂ ਮਿਰਚਾਂ ਵਿੱਚ ਉਹਦੇ ਨਾਲ ਜਿਹੜਾ ਪੋਟਾ ਵੀ ਥੋੜਾ ਹੀਟ ਵਿੱਚ ਰਹਿੰਦਾ ਕਬੂਤਰਾਂ ਦਾ, ਦਾਣਾ ਪਚਾਉਣ ਵਿੱਚ ਮੁਸ਼ਕਲ ਨਹੀਂ ਹੁੰਦੀ ਕਬੂਤਰਾਂ ਨੂੰ, ਲੀਵਰ ਵੀ ਸੈੱਟ ਰਹਿੰਦੇ ਆ ਕਬੂਤਰਾਂ ਦੇ। ਠੀਕ ਆ, ਉਹਨਾਂ ਨੇ ਦੱਸਿਆ ਆ ਕਿ ਹਫਤਾ ਦੋ ਹਫ਼ਤੇ ਲਗਾਤਾਰ ਪਾ ਸਕਦੇ ਆ, ਪਰ ਆਪਾਂ ਹਫ਼ਤੇ ਵਿੱਚ ਤਿੰਨ ਦਿਨ ਹੀ ਪਾਈਦਾ ਆ ਤੇ ਅਗਲੇ ਹਫ਼ਤੇ ਫਿਰ ਤਿੰਨ ਦਿਨ ਪਾਈਦਾ ਆ। ਇਦਾਂ ਕਰਕੇ ਆਪਾਂ ਯੂਜ਼ ਕਰੀਦਾ ਹੈ ਇਸ ਚੀਜ਼ ਨੂੰ, ਤੇ ਉਹਨਾਂ ਨੇ ਲਗਾਤਾਰ ਦੱਸਿਆ ਆ, ਤੇ ਤੁਹਾਨੂੰ ਜਿੱਦਾਂ ਸਹੀ ਲੱਗੇ ਤੁਸੀਂ ਕਰ ਸਕਦੇ ਹੋ, ਕਿਉਂਕਿ ਆਪਾਂ ਨੇ ਲਗਾਤਾਰ ਪਾ ਕੇ ਨਹੀਂ ਚੈੱਕ ਕੀਤਾ ਤੇ ਆਪਾਂ ਨੂੰ ਤਿੰਨ ਦਿਨ ਦਾ ਰਿਜ਼ਲਟ ਹੀ ਵਧੀਆ ਮਿਲਿਆ ਹਫ਼ਤੇ ਦੇ ਵਿੱਚ। ਠੀਕ ਹੈ ਭਰਾਵੋ, ਤੇ ਉਹ ਵੀ ਉਸਤਾਦ ਲੋਕ ਨੇ, ਉਹਨਾਂ ਦਾ ਅਜ਼ਮਾਇਆ ਹੋਇਆ ਨੁਸਖਾ ਆ, ਤੇ ਉਹਨਾਂ ਨੇ ਵੀ ਇਹ ਕਰਕੇ ਦੇਖਿਆ ਹੋਊਗਾ ਤਾਂ ਹੀ ਉਹਨਾਂ ਨੇ ਦੱਸਿਆ ਆ ਕਿ ਵਧੀਆ ਆ। ਤੇ ਮੇਰੇ ਵੀਰ ਭਰਾ ਇਹ ਚੀਜ਼ ਨੂੰ ਜ਼ਰੂਰ ਕਰਕੇ ਦੇਖਣ ਜਿਹਨਾਂ ਦੇ ਕਬੂਤਰ ਸੁੱਕਦੇ ਆ। ਠੀਕ ਹੈ ਭਰਾਵੋ, ਤੇ ਧੁੱਪ ਤੋਂ ਥੋੜ੍ਹਾ ਜਿਹਾ ਗੁਰੇਜ਼ ਰੱਖੋ, ਧੁੱਪ ਦੇ ਨਾਲ ਹੀ ਕਬੂਤਰ ਜਿਹੜੇ ਆ ਉਹ ਸੋਕੇ ਦੇ ਵਿੱਚ ਜਾਂਦੇ ਆ। ਤੇ ਜੇਕਰ ਵੀਰ ਭਰਾਵਾਂ ਦੇ ਕਬੂਤਰ ਸੋਕੇ ਵਿੱਚ ਜਾਂਦੇ ਵੀ ਆ ਤੇ ਉਹਦੀ ਜਗ੍ਹਾ ਨੂੰ ਚੇਂਜ ਕਰਨ, ਤੇ ਬਾਕੀ ਕਬੂਤਰ ਜਿਹੜੇ ਪੱਟੇ ਹੋਏ ਕਬੂਤਰ ਆ ਉਹਨਾਂ ਨੂੰ ਮਿੱਟੀ ਜ਼ਰੂਰ ਪਾਉਣ। ਠੀਕ ਹੈ, ਮਲੱਪਾਂ ਦਾ ਕੋਈ ਚੱਕਰ ਨਹੀਂਗਾ, ਨਾਲ ਤਾਰਾ ਮੀਰਾ ਰੱਖੋ ਥੋੜਾ ਥੋੜਾ।
ਤੇ ਮਿੱਟੀ ਜ਼ਰੂਰ ਪਾਓ ਕਬੂਤਰਾਂ ਨੂੰ, ਉਹਦੇ ਨਾਲ ਉਹਦੇ ਪਰ ਵਧੀਆ ਆਉਣਗੇ, ਠੀਕ ਹੈ ਜੀ। ਮਿੱਟੀ ਇੱਟ ਕੁੱਟ ਕੇ ਨਹੀਂ ਹੁਣ ਦੇ ਟਾਈਮ 'ਚ ਪਾਉਣੀ। ਜਿਹੜੇ ਭਰਾ ਇੱਟ ਕੁੱਟ ਕੇ ਪਾਉਣਗੇ, ਉਹਨਾਂ ਦੇ ਕਬੂਤਰ ਬਿਮਾਰ ਹੋ ਜਾਣਗੇ, ਠੀਕ ਹੈ। ਇੱਟ ਬਿਲਕੁਲ ਨਹੀਂ ਗੀ ਪਾਉਣੀ, ਕਿਉਂਕਿ ਮੌਸਮ ਖੁਸ਼ਕ ਹੁੰਦਾ ਪਿਆ ਤੇ ਖੁਸ਼ਕ ਇੱਟ ਪਾਓਗੇ ਤੇ ਕੰਮ ਖਰਾਬ ਹੋਊਗਾ, ਠੀਕ ਆ ਭਰਾਵੋ। ਤੇ ਗਿੱਲੀ ਇੱਟ ਵੀ ਨਹੀਂ ਆਪਾਂ ਪਾ ਸਕਦੇ, ਉਹਦੇ ਨਾਲ ਕਬੂਤਰਾਂ ਦਾ ਜਿਹੜਾ ਅੰਦਰ ਹੀਟ ਆ ਜਿਹੜੀ, ਉਹ ਬਿਲਕੁਲ ਡੈੱਡ ਹੋ ਜਾਊਗੀ, ਠੀਕ ਆ। ਗਿੱਲੀ ਇੱਟ ਦੇ ਨਾਲ ਉਹ ਵੀ ਪ੍ਰੋਬਲਮ ਕਰੂਗੀ। ਹੁਣ ਦੇ ਟਾਈਮ ਵਿੱਚ ਕੱਚੀ ਮਿੱਟੀ ਪਾਓ ਕਬੂਤਰਾਂ ਨੂੰ, ਠੀਕ ਆ। ਨੋਰਮਲ ਮਿੱਟੀ ਪਾਓ ਕਬੂਤਰਾਂ ਨੂੰ ਤੇ ਸੈੱਟ ਰਹਿਣਗੇ ਕਬੂਤਰ ਤੁਹਾਡੇ। ਤੇ ਬਾਕੀ ਦੱਸਿਓ ਭਰਾਵੋ, ਜੇ ਜਾਣਕਾਰੀ ਚੰਗੀ ਲੱਗੀ ਹੈ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਮੇਰੇ ਵੀਰ ਭਰਾ, ਤੇ ਸਬਸਕ੍ਰਾਈਬ ਕਰ ਲਿਓ ਆਪਣਾ ਚੈਨਲ, ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗੀ ਆ ਜਾਣਕਾਰੀ ਤੇ ਕਬੂਤਰ ਆਪਣੇ ਕਿੱਦਾਂ ਲੱਗੇ ਆ। ਤੇ ਸਾਰੇ ਭਰਾਵਾਂ ਦਾ ਧੰਨਵਾਦ ਆ ਜੀ। ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।